Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਆ, ਬਹੁਤ ਵਿਸ਼ੇਸ਼ ਵੀਡੀਓ ਲੈ ਕੇ ਹਾਜ਼ਰ ਹੋਇਆ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਜਦੋਂ ਆਪਾਂ ਕੋਈ ਵੀ ਕੋਈ ਵੀ ਕੋਈ ਵੀ ਇਨਸਾਨ ਆ, ਜਦੋਂ ਭਗਤੀ ਦੇ ਮਾਰਗ ਤੇ ਚੱਲਦਾ, ਭਗਤੀ ਮਾਰਗ ਦੇ ਵਿੱਚ ਚੱਲ ਕੇ ਉਹਨੂੰ ਕਿਹੜੀਆਂ-ਕਿਹੜੀਆਂ ਤਾਕਤਾਂ, ਗੈਬੀ ਤਾਕਤਾਂ ਕਿੱਦਾਂ ਮਿਲਦੀਆਂ ਆ, ਉਹਨੂੰ ਕਿਹੜਾ ਸਮਾਂ ਆ ਜਿਹੜੀ ਭਗਤੀ ਕਰਨੀ ਚਾਹੀਦੀ ਹੈ ਕਿ ਜਿਹੜੇ ਸਮੇਂ 'ਚ ਉਹਨੂੰ ਗੈਬੀ ਤਾਕਤਾਂ, ਖੁਦਾ ਦੀ ਤਾਕਤ ਮਿਲੇ। ਔਰ ਉਹ ਐਸੀ ਤਾਕਤ ਹੈ ਜਿਹੜੀ ਦੁਨੀਆ ਦੀ ਹਰ ਇੱਕ ਸ਼ੈ, ਹਰ ਇੱਕ ਚੀਜ਼ ਨੂੰ ਦਿੰਦੀ ਆ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਦੇਖ ਲੈਣਾ, ਵੀਡੀਓ ਬੜੀ ਕੰਮ ਦੀ ਵੀਡੀਓ ਅੱਜ ਦੀ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੋਂ ਪਹਿਲਾਂ ਸਾਡੀਆਂ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਇਸ ਜਿਹੜੀ ਤਾਕਤ ਹੈ, ਜਿਹੜੀ ਗੈਬੀ ਤਾਕਤ ਹੈ, ਖੁਦਾ ਦੀ ਤਾਕਤ ਹੈ, ਇਹ ਜਿਹੜੀ ਤਾਕਤ ਹੈ ਕਿੱਦਾਂ ਹਾਸਲ ਹੁੰਦੀ ਹੈ ਔਰ ਹਰ ਫਕੀਰ ਵੀ ਇਸ ਨੂੰ ਇਹੀ ਰਸਤੇ ਤੇ ਚੱਲ ਕੇ ਇਹੀ ਰਸਤਾ ਅਪਣਾਉਂਦਾ। ਕੋਈ ਵੀ ਜਦੋਂ ਫਕੀਰ ਬਣਦਾ, ਫੱਕਰ ਬਣਦਾ ਆ, ਉਹਨੂੰ ਰੱਬ ਦੀ ਜਿਹੜੀ ਕੀਤੀ ਹੋਈ ਬੰਦਗੀ ਹੈ, ਰੱਬ ਦੀ ਦਿੱਤੀ ਹੋਈ ਤਾਕਤ ਹੈ, ਰੱਬ ਜਿਹੜੀ ਅਤਾ ਕਰਦਾ ਹੈ, ਉਹ ਤੁਹਾਨੂੰ ਵੀ ਕਰ ਸਕਦਾ। ਤੁਸੀਂ ਇੱਕ ਨਾਰਮਲ ਇਨਸਾਨ ਵੀ ਹੋ, ਕਿਹੜੇ ਸਮੇਂ ਦੇ ਵਿੱਚ ਤੁਸੀਂ ਪਰਮਾਤਮਾ ਦੀ ਬੰਦਗੀ ਕਰਕੇ ਸਾਰੇ ਫੈਜ਼ ਲੈ ਸਕਦੇ ਹੋ, ਇੱਕ ਆਮ ਇਨਸਾਨ ਬਣ ਕੇ ਵੀ। ਔਰ ਜ਼ਰੂਰੀ ਨਹੀਂ ਕਿ ਤੁਸੀਂ ਗੁਰੂ ਧਾਰਨਾ ਕੀਤੀ ਹੋਵੇ ਜਾਂ ਰੱਬ ਦਾ ਨਾਂ ਤਾਂ ਲਿੱਤਾ ਜਾਂਦਾ, ਨਹੀਂ, ਤੁਸੀਂ ਆਮ ਇਨਸਾਨ ਹੋ ਕੇ ਗ੍ਰਸਥੀ ਜੀਵਨ ਦੇ ਵਿੱਚ ਵੀ ਇਸ ਚੀਜ਼ ਦਾ ਪ੍ਰਯੋਗ ਕਰ ਸਕਦੇ ਹੋ ਔਰ ਉਹ ਤਾਕਤਾਂ ਹਾਸਲ ਕਰਦੇ ਹੋ ਜਿਹੜੀਆਂ ਵੱਡੇ ਵੱਡੇ ਫਕੀਰਾਂ ਫੱਕਰਾਂ ਤੋਂ ਹੁੰਦੀਆਂ। ਔਰ ਉਹ ਤਾਕਤਾਂ ਕਿੱਦਾਂ ਮਿਲਣੀਆਂ ਆ, ਇਸ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਦੱਸਾਂਗਾ। ਕਿਉਂ ਕਰਕੇ ਇਹ ਜਿਹੜੀ ਇਹ ਜਿਹੜਾ ਤੁਹਾਨੂੰ ਅੱਜ ਮੈਂ ਸੀਕ੍ਰੇਟ ਦੱਸਣ ਜਾ ਰਿਹਾ, ਦੁਨੀਆ ਤੇ ਕੋਈ ਨਹੀਂ ਦੱਸਦਾ, ਕਿਸੇ ਨੇ ਵੀ ਨਹੀਂ ਦੱਸਣਾ। ਕਿਉਂ ਕਰਕੇ ਜੇ ਇਸ ਸੀਕ੍ਰੇਟ ਬਾਰੇ ਪਤਾ ਚੱਲ ਜਾਵੇ, ਹਰ ਇੱਕ ਬੰਦਾ ਫਕੀਰ ਬਣ ਸਕਦਾ। ਔਰ ਫਕੀਰ ਕਿੱਦਾਂ ਬਣਦਾ, ਉਹ ਤੁਹਾਨੂੰ ਹੁਣ ਇਸ ਵੀਡੀਓ 'ਚ ਪੂਰੀ ਗੱਲ ਸਮਝਾਵਾਂਗਾ। ਜਦੋਂ ਤੁਸੀਂ ਇੱਕ ਧਾਰਨਾ ਕਰ ਲਈ, ਜਦੋਂ ਆਪਾਂ ਰੱਬ ਦੀ ਖੋਜ ਦੇ ਵਿੱਚ ਨਿਕਲਦੇ ਹਾਂ, ਪਰਮਾਤਮਾ ਦੀ ਖੋਜ ਦੇ ਵਿੱਚ ਚਲੇ ਜਾਂਦੇ ਹਾਂ ਕਿ ਅਸੀਂ ਪਰਮਾਤਮਾ ਤੈਨੂੰ ਪਾਉਣਾ ਹੀ ਪਾਉਣਾ ਹੈ, ਜ਼ਿੰਦਗੀ ਦਾ ਇੱਕ ਮਕਸਦ ਮੇਰਾ ਬਸ ਇਹੀ ਰਹਿ ਗਿਆ ਹੁਣ ਕਿ ਤੈਨੂੰ ਬਸ ਪਾ ਲਵਾਂ, ਹੁਣ ਮੇਰਾ ਕੋਈ ਜ਼ਿੰਦਗੀ ਦਾ ਮਕਸਦ ਨਹੀਂ ਰਹਿ ਚੁੱਕਾ, ਬਾਕੀ ਮੇਰੇ ਸਾਰੇ ਮਕਸਦ ਪੂਰੇ ਹੋ ਚੁੱਕੇ ਹੈ, ਮੈਨੂੰ ਬਾਕੀ ਦੇ ਮਕਸਦਾਂ ਦੇ ਵਿੱਚੋਂ ਜੋ ਵੀ ਹੈ ਮੈਨੂੰ ਮਿਲੇ ਨਾ ਮਿਲੇ, ਪਰ ਮੈਨੂੰ ਤੇਰਾ ਨਾਮ ਤੇ ਤੇਰਾ ਪਿਆਰ, ਤੇਰਾ ਆਸ਼ੀਰਵਾਦ ਜ਼ਰੂਰ ਚਾਹੀਦਾ, ਜਿਹੜਾ ਕਿ ਮੇਰੇ ਕੋਲ ਹਮੇਸ਼ਾ ਹੋਣਾ ਚਾਹੀਦਾ। ਜਦੋਂ ਕੋਈ ਵੀ ਇਨਸਾਨ ਇੱਕ ਧਾਰਨਾ ਕਰ ਲੈਂਦਾ ਕਿ ਪਰਮਾਤਮਾ ਮੈਂ ਤੈਨੂੰ ਪਾਣਾ ਪਾਣਾ, ਚਾਹੇ ਉਹ ਮੇਰਾ ਜੋ ਵੀ ਹੁੰਦਾ ਹੋ ਜਾਵੇ, ਜਦੋਂ ਬੰਦਾ ਸੋਚ ਕੇ ਇਹ ਚੀਜ਼ ਨੂੰ ਚੱਲਦਾ, ਉਹ ਬੰਦਾ ਇਨਸਾਨ ਪਰਮਾਤਮਾ ਨੂੰ ਪਾਉਂਦਾ ਹੀ ਪਾਉਂਦਾ ਆ। ਔਰ ਇਸ ਖੋਜ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਲੋਕ, ਕਿੰਨੇ ਕੁ ਇਨਸਾਨ ਉਹਨਾਂ ਨੇ ਆਪਣੀ ਜਾਨ ਤੱਕ ਗਵਾ ਲਈ, ਪਰ ਪਰਮਾਤਮਾ ਨੂੰ ਨਹੀਂ ਪਾ ਸਕੇ। ਕਿਉਂ ਨਹੀਂ ਪਾ ਸਕੇ? ਕਿਉਂ ਕਰਕੇ ਕੋਈ ਰਸਤਾ ਦੱਸਣ ਵਾਲਾ ਹੀ ਨਹੀਂ ਸੀ ਵੀ ਉਹ ਰੱਬ ਨੂੰ ਕਿੱਦਾਂ ਪਾਉਣ। ਅੱਜ ਦੀ ਵੀਡੀਓ ਦੇ ਵਿੱਚ ਰੱਬ ਨੂੰ ਪਾਉਣ ਦਾ ਜਿਹੜੀ ਮੰਜ਼ਿਲ ਹੈ, ਬਹੁਤ ਸੌਖੀ ਜਿਹੀ ਮੰਜ਼ਿਲ ਹੈ, ਕੋਈ ਔਖਾ ਰਸਤਾ ਨਹੀਂ ਹੈਗਾ, ਬੜਾ ਸਿੰਪਲ ਤਰੀਕਾ ਆ। ਤੁਸੀਂ ਇਸ ਤਰੀਕੇ ਦੇ ਨਾਲ ਰੱਬ ਨੂੰ ਪਾ ਸਕਦੇ ਹੋ। ਤੁਸੀਂ ਇਸ ਤਰੀਕੇ ਨੂੰ ਅਜਮਾ ਲਿਓ, ਕਰਕੇ ਦੇਖਿਓ, ਤੁਹਾਨੂੰ ਜਿਹੜੀ ਤਾਕਤ ਹੈ ਅੱਲਾਹ ਤਾਲਾ ਦੀ ਤਾਕਤ ਹੈ, ਨਾ ਮਿਲੂਗੀ ਤਾਂ ਕਹੀਓ। ਹੁਣ ਇਹ ਸੀਕਰਟ ਤੁਹਾਨੂੰ ਦੱਸਣ ਜਾ ਰਿਹਾ। ਤੁਸੀਂ ਜਦੋਂ ਬੰਦਗੀ ਦਾ ਸਮਾਂ ਰੱਖਣਾ, ਮੰਨ ਲਓ ਤੁਸੀਂ ਅੱਜ ਰੱਬ ਦੀ, ਤੁਸੀਂ ਕਿਹਾ ਵੀ ਪਰਮਾਤਮਾ ਮੈਂ ਤੈਨੂੰ ਕੱਲ੍ਹ ਤੋਂ ਤੇਰੇ ਨਾਮ ਜਿਹੜੀ ਜ਼ਿੰਦਗੀ ਹੈ ਤੇਰੇ ਨਾਂ ਤੇ ਲੇਖੇ ਲਾਉਣੀ ਆ, ਬਸ ਤੈਨੂੰ ਸਮਰਪਿਤ ਕਰਨੀ ਹੈ ਜ਼ਿੰਦਗੀ, ਔਰ ਮੈਂ ਸਵੇਰ ਤੋਂ ਤੇਰਾ ਨਾਮ ਜਪਣਾ ਸ਼ੁਰੂ ਕਰ ਦੇਣਾ। ਤੁਸੀਂ ਕੀ ਕਰਨਾ, ਤੁਸੀਂ ਸਮਾਂ ਨਿਰਧਾਰਤ ਕਰਨਾ ਸਵੇਰੇ ਤਿੰਨ ਵਜੇ ਦਾ। ਤਿੰਨ ਵਜੇ ਉੱਠ ਕੇ ਤੁਸੀਂ ਇਸ਼ਨਾਨ ਕਰ ਲੈਣਾ। ਇਸ਼ਨਾਨ ਨਹੀਂ ਕਰ ਸਕਦੇ ਵਜ਼ੂ ਕਰ ਲੈਣਾ। ਵਜ਼ੂ ਦਾ ਮਤਲਬ ਹੁੰਦਾ ਹੱਥ ਮੂੰਹ ਧੋ ਲੈਣਾ ਚੰਗੀ ਤਰ੍ਹਾਂ, ਪੈਰ ਹੱਥ ਪੈਰ ਧੋ ਕੇ ਸਾਰੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਵਜ਼ੂ ਕਰ ਲੈਣਾ। ਔਰ ਅੱਲਾ ਦੀ ਬੰਦਗੀ, ਅੱਲਾ ਦੀ ਬੰਦਗੀ ਤੁਸੀਂ ਕਿਸੇ ਵੀ ਜਾਪ ਨਾਲ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਹਾਨੂੰ ਕੋਈ ਮੰਤਰ ਦੀ ਲੋੜ ਹੈ ਨਾ। ਤੁਸੀਂ ਬਿਸਮਿੱਲਾ ਪੜ੍ਹ ਸਕਦੇ ਹੋ, ਅੱਲਾਹੂ ਕਹਿ ਸਕਦੇ ਹੋ, ਜਿਹੜਾ ਵੀ ਜਾਪ ਹੈ ਤੁਸੀਂ ਕਰ ਸਕਦੇ ਹੋ। ਰੱਬ ਦੀ ਬੰਦਗੀ ਦਾ ਕੋਈ ਨਾਂ ਨਹੀਂ ਹੈਗਾ। ਰੱਬ ਨੂੰ ਤੁਸੀਂ ਆਪ ਕੋਈ ਵੀ ਨਾਮ ਵੀ ਦੇ ਸਕਦੇ ਹੋ। ਜੇ ਤੁਸੀਂ ਰੱਬ ਨੂੰ ਪਾਣਾ ਆਪਣੇ ਤਰੀਕੇ ਨਾਲ ਵੀ ਲੈ ਸਕਦੇ ਹੋ ਰੱਬ ਤੋਂ। ਹੁਣ ਤੁਸੀਂ ਅੱਲਾਹੂ ਪੜ੍ਹ ਲਓ, ਬਿਸਮਿੱਲਾ ਪੜ੍ਹ ਲਓ, ਤੁਸੀਂ ਉਹਦਾ ਜਾਪ ਸ਼ੁਰੂ ਕਰ ਦਿਓ ਸਵੇਰੇ ਤਿੰਨ ਵਜੇ ਉੱਠ ਕੇ, ਔਰ ਲਗਾਤਾਰ ਤੁਸੀਂ ਨੱਬੇ ਦਿਨ ਦਾ ਟਾਈਮ ਰੱਖ ਲੈਣਾ। ਨੱਬੇ ਦਿਨ ਦਾ ਟਾਈਮ ਰੱਖਣਾ। ਨੱਬੇ ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪ ਜਾਣ ਜਾਓਗੇ ਕਿ ਰੱਬ ਕੀ ਚੀਜ਼ ਹੈ ਔਰ ਰੱਬ ਦੀ ਤਾਕਤ ਕੀ ਚੀਜ਼ ਹੈ। ਤੁਹਾਡੇ ਅੰਦਰ ਇੱਕ ਐਸਾ ਅਲੌਕਿਕ ਜਿਹੜਾ ਤੇਜ ਹੈ ਉਹ ਆਉਣਾ ਸ਼ੁਰੂ ਹੋ ਜਾਏਗਾ ਔਰ ਤੁਹਾਨੂੰ ਆਪਣੇ ਆਪ ਨੂੰ ਪਤਾ ਲੱਗ ਜਾਣਾ ਕਿ ਰੱਬ ਦੀ ਤਾਕਤ ਮੈਨੂੰ ਮਿਲਦੀ ਜਾ ਰਹੀ ਹੈ। ਤੁਹਾਨੂੰ ਇਹਦਾ ਜਿਹੜਾ ਫਾਇਦਾ ਹੈ ਬਹੁਤ ਜਲਦੀ ਮਿਲਣਾ ਸ਼ੁਰੂ ਹੋ ਜਾਣਾ। ਇਹ ਤਾਂ ਹਫ਼ਤੇ ਦਸ ਦਿਨ ਦੇ ਵਿੱਚ ਹੀ ਸਟਾਰਟ ਹੋ ਜਾਣਾ। ਔਰ ਗੈਬੀ ਤਾਕਤਾਂ, ਗੈਬੀ ਤਾਕਤਾਂ ਸੁਪਨੇ ਦੇ ਵਿੱਚ ਬੰਦਗੀ ਦੇ ਕਰਦੇ ਹੋਏ ਫਕੀਰ ਨਜ਼ਰ ਆਉਣਗੇ, ਜਿਹੜਾ ਇਹਦਾ ਰਿਜ਼ਲਟ ਤੁਹਾਨੂੰ ਮਿਲਣਾ। ਫਿਰ ਤੁਹਾਨੂੰ ਅੱਲਾ ਦੀਆਂ ਤਾਕਤਾਂ ਮਿਲਣੀਆਂ ਸ਼ੁਰੂ ਹੋਣਗੀਆਂ, ਤੁਹਾਡੇ ਵਿਗੜਦੇ ਕੰਮ ਬਣਨੇ ਸ਼ੁਰੂ ਹੋ ਜਾਣਗੇ, ਤੁਹਾਨੂੰ ਘਰ ਬੈਠੇ ਨੂੰ ਰੋਜੀ ਰੋਟੀ ਦਾ ਸਾਧਨ ਹੋ ਜਾਏਗਾ।
ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ, ਕੁਛ ਕਰਨ ਦੀ ਲੋੜ ਨਹੀਂ ਪੈਣੀ। ਤੁਸੀਂ ਕਿਸੇ ਕੰਮ ਨੂੰ ਕਰੋਗੇ, ਉਹ ਬੜ੍ਹਤ ਵੱਲ ਜਾਏਗਾ। ਤੁਹਾਡੀ ਬਰਕਤ, ਰਿਜ਼ਕ ਇੰਨੀ ਕੁ ਪੈ ਜਾਏਗੀ, ਕਿਉਂ ਕਰਕੇ ਜੋ ਟਾਈਮ ਅਸੀਂ ਤੈਅ ਕੀਤਾ, ਉਸ ਸਮੇਂ ਅੱਲਾ ਦੇ ਫਰਿਸ਼ਤੇ ਘੁੰਮਦੇ ਆ, ਦੇਖਦੇ ਆ ਕਿ ਕਿਹੜਾ ਰੱਬ ਦੀ ਬੰਦਗੀ ਕਰਦਾ ਹੈ। ਜਿਹੜਾ ਰੱਬ ਦੀ ਬੰਦਗੀ ਕਰਦਾ ਹੁੰਦਾ, ਉਹਨੂੰ ਹਰ ਇੱਕ ਚੀਜ਼, ਹਰ ਇੱਕ ਫੈਜ਼ ਮਿਲਦਾ ਹੈ। ਤੁਸੀਂ ਵੀ ਇਸ ਤਰੀਕੇ ਨੂੰ ਅਜ਼ਮਾ ਕੇ ਰੱਬ ਦੀ ਬੰਦਗੀ ਕਰਕੇ ਫੈਜ਼ ਲੈ ਸਕਦੇ ਹੋ। ਦੋਸਤੋ, ਇਹ ਕੋਈ ਨਹੀਂ ਦੱਸਦਾ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੈਨੂੰ ਲਾਈਕ, comment, ਸ਼ੇਅਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।